ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਡ ਮਹੱਲਾ ਚੌਥਾ, ਇਹ ਵੀ ਗੋਡ ਸੁੱਧ ਹੈ, ਗੋਡ ਹੋੜੇ ਦੇ ਨਾਲ, ਗੋਡ ਮਹੱਲਾ ਚੌਥਾ। ਜਿਤਨੇ ਸਾਹ ਪਾਤ ਸਾਹ ਉਮਰਾਵ ਸਿਕਦਾਰ ਚੌਧਰੀ, ਸਭ ਮਿਥਿਆ ਝੂਠ ਭਾਵ ਦੂਜਾ ਜਾਣ। ਜਿਤਨੇ ਸਾਹ ਪਾਤ ਸਾਹ, ਇੱਥੇ ਠਮਕ, ਉਮਰਾਵ ਸਿਕਦਾਰ ਚੌਧਰੀ, ਇੱਥੇ ਵਿਸਰਾਮ ਹੈ। ਸਭ ਮਿਥਿਆ ਝੂਠ, ਇੱਥੇ ਠਮਕ, ਭਾਵ ਦੂਜਾ ਜਾਣ। ਹਰ ਅਵਿਨਾਸੀ ਸਦਾ ਥਿਰ ਨਿਹਚਲ, ਤਿਸ ਮੇਰੇ ਮਨ ਭਜ ਪਰਵਾਨ। ਮੇਰੇ ਮਨ ਨਾਮ ਹਰੀ ਭਜ ਸਦਾ ਦੀਵਾਨ। ਭਜ ਪਦ ਤੇ ਵਿਸਰਾਮ ਲਾਉਣਾ। ਜੋ ਹਰ ਮਹਿਲ ਪਾਵੈ ਗੁਰ ਬਚਨੀ, ਤਿਸ ਜੀਵੜ ਅਵਰ ਨਾਹੀ ਕਿਸੈ ਦਾ ਤਾਣ। ਰਹਾਉ। ਜਿਤਨੇ ਧਨਵੰਤ ਕੁਲਵੰਤ ਮਿਲਖਵੰਤ ਦੀਸਹਿ ਮਨ ਮੇਰੇ। ਜਿਤਨੇ ਧਨਵੰਤ ਕੁਲਵੰਤ ਨਹੀਂ ਕਹਿਣਾ ਹੈ, ਧਨਵੰਤ ਵਿੱਚ ਡੈਸ਼ ਦੇ ਕੇ ਬੋਲਣਾ ਹੈ। ਜਿਤਨੇ ਧਨਵੰਤ ਕੁਲਵੰਤ ਮਿਲਖਵੰਤ ਦੀਸਹਿ ਮਨ ਮੇਰੇ, ਇੱਥੇ ਵਿਸਰਾਮ। ਸਭ ਬਿਨ ਸਜਾਹੇ ਜਿਉ ਰੰਗ ਕਸੁੰਭ ਕੱਚਾਣ। ਸਭ ਬਿਨ ਸਜਾਹੇ, ਇੱਥੇ ਠਮਕ, ਜਿਉ ਰੰਗ ਕੁਸੁੰਭ ਕੱਚਾਣ ਪਦ ਜਿਹੜਾ ਹੈ ਕਸ ਕੇ ਉਚਾਰਨ ਕਰਨਾ। ਹਰ ਸਤ ਨਿਰੰਜਨ ਸਦਾ ਸੇਵ ਮਨ ਮੇਰੇ, ਜੇਤ ਹਰ ਦਰਗਹਿ ਪਾਵਹਿ ਤੂ ਮਾਣ। ਬ੍ਰਾਹਮਣ ਖੱਤਰੀ ਸੂਦ ਵੈਸ ਚਾਰ ਵਰਨ ਚਾਰ ਆਸ਼ਰਮ ਹੈ, ਜੋ ਹਰ ਧਿਆਵੈ ਸੋ ਪ੍ਰਧਾਨ। ਬ੍ਰਾਹਮਣ ਖੱਤਰੀ ਸੂਦ ਵੈਸ, ਇਥੇ ਠਮਕ, ਚਾਰ ਵਰਨ ਚਾਰ ਆਸ਼ਰਮ ਹੈ, ਇੱਥੇ ਵਿਸਰਾਮ ਹੈ। ਜੋ ਹਰ ਧਿਆਵੈ ਸੋ ਪ੍ਰਧਾਨ। ਜਿਉ ਚੰਦਨ ਨਿਕਟ ਵਸੈ ਹਿਰਡ ਬਪੁੜਾ, ਤਿਉ ਸਤ ਸੰਗਤ ਮਿਲ ਪਤਿਤ ਪਰਵਾਣ। ਓਹ ਸਭ ਤੇ ਉੱਚਾ ਸਭ ਤੇ ਸੂਚਾ, ਜਾ ਕੈ ਹਿਰਦੈ ਵਸਿਆ ਭਗਵਾਨ। ਜਨ ਨਾਨਕ ਤਿਸ ਕੇ ਚਰਨ ਪਖਾਲੈ, ਜੋ ਹਰ ਜਨ ਨੀਚ ਜਾਤ ਸੇਵਕਾਨ।
ਗੋਡ ਮਹੱਲਾ ਚੌਥਾ।
ਇਹ ਵੀ ਗੋਡ ਪਾਠ ਸੁੱਧ ਪਾਠ ਹੈ।
ਹਰ ਅੰਤਰ ਜਾਮੀ ਸਭ ਤੈ ਵਰਤੈ, ਜਿਹਾ ਹਰ ਕਰਾਏ ਤੇਹਾ ਕੋ ਕਰਈਐ।
ਜੀ ਕਰਈਐ ਉਚਾਰਨ ਕਰਨਾ ਹੈ, ਕੱਕੇ ਦੇ ਵਿੱਚ ਡੈਸ਼ ਦੇ ਕੇ, ਕੱਕੇ ਅਤੇ ਰਾਰੇ ਦੇ ਵਿੱਚ ਡੈਸ਼ ਦੇ ਕੇ ਕਰਈਐ ਬੋਲਣਾ ਹੈ।
ਸੋ ਐਸਾ ਹਰ ਸੇਵ ਸਦਾ ਮਨ ਮੇਰੇ।
ਸੋ ਐਸਾ ਹਰ ਸੇਵ ਸਦਾ
ਸੋ ਐਸਾ ਹਰ ਸੇਵ ਸਦਾ ਮਨ ਮੇਰੇ, ਜੋ ਤੁਧਨੋ ਸਭ ਦੂਰ ਰੱਖ ਲਈਐ।
ਮਨ ਮੇਰੇ, ਇੱਥੇ ਵਿਸਰਾਮ ਹੈ।
ਮੇਰੇ ਮਨ ਹਰ ਜਪ ਹਰ ਨਿਤ ਪੜਈਐ।
ਮੇਰੇ ਮਨ ਹਰ ਜਪ, ਇੱਥੇ ਵਿਸਰਾਮ। ਹਰ ਇੱਥੇ ਯਮਕ ਲਾ ਦੇਣੀ ਹੈ। ਨਿਤ ਪੜਈਐ, ਪੜਈਐ ਪਦ ਜਿਹੜਾ ਹੈ ਇਹ ਭਾਰਾ ਉਚਾਰਨ ਕਰਨਾ ਹੈ, ਹਰ ਪਦ ਤੇ ਯਮਕ ਲਾ ਦੇਣੀ ਹੈ।
ਹਰ ਬਿਨ ਕੋ ਮਾਰ ਜੀਵਾਲ ਨਾ ਸਾਕੈ, ਤਾ ਮੇਰਾ ਮਨ ਕਾਇਤ ਕੜਈਐ।
ਤਾਂ ਮੇਰੇ ਮਨ ਕਾਇਤ ਕੜਈਐ, ਇਹ ਕੱਕੇ ਤੇ ਡਾੜੇ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਪੋਲਾ ਹੀ ਬੋਲਣਾ, ਕੜਈਐ।
ਰਹਾਉ। ਹਰ ਪਰਪੰਚ ਕੀਆ ਸਭ ਕਰਤੈ, ਵਿੱਚ ਆਪੈ ਆਪਣੀ ਜੋਤ ਧਰਈਐ। ਹਰ ਏਕੋ ਬੋਲੇ ਹਰ ਏਕ ਬੁਲਾਏ, ਗੁਰ ਪੂਰੈ ਏਕ ਦਿਖਈਐ।
ਹਰ
ਗੁਰ ਪੂਰੈ ਹਰ ਏਕ ਦਿਖਈਐ।
ਹਰ ਏਕੋ ਬੋਲੇ ਹਰ ਏਕ ਬੁਲਾਏ, ਇੱਥੇ ਵਿਸਰਾਮ। ਗੁਰ ਪੂਰੈ ਹਰ ਏਕ ਦਿਖਈਐ।
ਹਰ ਅੰਤਰ ਨਾਲੇ ਬਾਹਰ ਨਾਲੇ, ਕਹ ਤਿਸ ਪਾਸਹੁ ਮਨ ਕਿਆ ਚੋਰਈਐ।
ਕਹੋ ਤਿਸ ਪਾਸਹੁ ਮਨ ਕਿਆ ਚੂਰਈਐ।
ਨਿਹਕਪਟ ਸੇਵਾ ਕੀਜੈ ਹਰ ਕੇਰੀ।
ਕਹੋ ਤਿਸ ਪਾਸਹੁ ਮਨ, ਇੱਥੇ ਠਮਕ ਲੱਗੇਗੀ। ਕਹੋ ਤਿਸ ਪਾਸਹੁ ਮਨ ਕਿਆ ਚੂਰਈਐ।
ਨਿਹਕਪਟ ਸੇਵਾ ਕੀਜੈ ਹਰ ਕੇਰੀ, ਤਾਂ ਮੇਰਾ ਤਾ ਮੇਰੇ ਮਨ ਸਰਬ ਸੁਖ ਪਈਐ। ਜਿਸ ਦੈ ਵਸ ਸਭ ਕਿਛ ਸੋ ਸਭ ਦੂ ਵੱਡਾ।
ਹੈਗੀ ਬਿੰਦੀ? ਹਾਂਜੀ, ਬਿੰਦੀ ਲੱਗੀ ਹੋਈ ਹੈ ਨਾ। ਨਿਹ ਕਪਟ ਸੇਵਾ ਕੀਜੈ ਹਰ ਕੇਰੀ, ਇੱਥੇ ਵਿਸਰਾਮ। ਤਾਂ ਮੇਰੇ ਮਨ ਸਰਬ ਸੁਖ ਪਈਐ।
ਜਿਸ ਦੈ ਵਸ ਸਭ ਕਿਛ ਸੋ ਸਭ ਦੂ ਵੱਡਾ, ਸੋ ਮੇਰਾ ਮਨ ਸਦਾ ਧਿਆਈਐ।
ਜਿਸ ਦਾ ਵਸ ਸਭ ਕਿਛ ਸੋ ਸਭ ਤੋਂ ਵੱਡਾ, ਇੱਥੇ ਵਿਸਰਾਮ।
ਸੋ ਮੇਰੇ ਮਨ, ਤੁਹਾਡੇ ਮੇਰਾ ਦਲਾਵਾਂ ਨਿਕਲੀਆਂ ਸੀ। ਸੋ ਮੇਰੇ ਮਨ ਸਦਾ ਧਿਆਈਐ। ਇਹ ਜਿੰਨੇ ਪਦ ਆ ਰਹੇ ਹਨ, ਧਿਆਈਐ, ਚੁਰਈਐ, ਦਿਖਈਐ, ਧਰਈਐ, ਇਸ ਤਰ੍ਹਾਂ ਸ਼ੁੱਧ ਬੋਲਨੇ ਆ। ਆਮ ਪਾਠੀ ਸਿੰਘ ਧਰੀਐ, ਦਿਖੀਐ, ਚੋਰੀਐ, ਧਿਆਈਐ, ਇਸ ਤਰ੍ਹਾਂ ਗਲਤ ਬੋਲ ਜਾਂਦੇ ਨੇ।
ਜਿਸ ਦੈ ਵਸ ਸਭ ਕਿਛ ਸੋ ਸਭ ਦੂ ਵੱਡਾ, ਸੋ ਮੇਰੇ ਮਨ ਸਦਾ ਧਿਆਈਐ। ਜਨ ਨਾਨਕ ਸੋ ਹਰ ਨਾਲ ਹੈ ਤੇਰੈ।
ਜਨ ਨਾਨਕ ਸੋ ਹਰ, ਇੱਥੇ ਠਮਕ, ਨਾਲ ਹੈ ਤੇਰਾ, ਇੱਥੇ ਵਿਸਰਾਮ।
ਜਨ ਨਾਨਕ ਸੋ ਹਰ ਨਾਲ ਹੈ ਤੇਰੈ। ਹਰ ਸਦਾ ਧਿਆਏ ਹਰ ਸਦਾ ਧਿਆਏ ਤੂੰ ਤੁਧ ਲੈ ਛਡਈਐ।
ਤੂੰ।
ਗੋਂਡ ਮਹੱਲਾ ਚੌਥਾ।
ਇਹ ਗੋਂਡ ਹੀ ਸੁੱਧ ਹੈ।
ਹਰ ਦਰਸ਼ਨ ਕੋ ਮੇਰਾ ਮਨ ਬਹੁ ਤਪਤੈ, ਜਿਉ ਤ੍ਰਿਖਾਵੰਤ ਬਿਨ ਨੀਰ। ਮੇਰਾ ਮਨ ਪ੍ਰੇਮ ਲੱਗੋ ਹਰ ਤੀਰ।
ਮੇਰਾ ਮਨ, ਇੱਥੇ ਵਿਸਰਾਮ ਹੈ, ਪ੍ਰੇਮ ਲੱਗੋ ਹਰ ਤੀਰ।
ਹਮਰੀ ਬੇਦਨ ਹਰ ਪ੍ਰਭ ਜਾਣੈ।
ਬੇਦਨ ਥੋੜਾ, ਬੇਦਨ ਹੈ, ਬੇਦਨ ਦੱਦੇ ਦੇ ਨਾਲ। ਬੇਦਨ ਦਾ ਤਾਂ ਅਰਥ ਵੀ ਹੋਰ ਹੋ ਜਾਏਗਾ, ਵਿੰਨਣਾ, ਔਰ ਬੇਦਨ ਦਾ ਅਰਥ ਹੁੰਦਾ ਪੀੜਾ। ਹਮਰੀ ਬੇਦਨ ਹਰ ਪ੍ਰਭ ਜਾਣੈ।
ਹਮਰੀ ਬੇਦਨ ਹਰ ਪ੍ਰਭ ਜਾਣੈ, ਮੇਰੇ ਮਨ ਅੰਤਰ ਕੀ ਪੀਰ। ਰਹਾਉ। ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੈ, ਸੋ ਭਾਈ ਸੋ ਮੇਰਾ ਵੀਰ।
ਸੁਣਾਵੈ ਨਹੀਂ ਕਹਿਣਾ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੈ, ਸੋ ਭਾਈ ਸੋ ਮੇਰਾ ਵੀਰ।
ਮਿਲ ਮਿਲ ਸਖੀ ਗੁਣ ਕਹੋ ਮੇਰੇ ਪ੍ਰਭ ਕੇ, ਲੈ ਸਤਿਗੁਰ ਕੀ ਮਤ ਧੀਰ। ਜਨ ਨਾਨਕ ਕੀ ਹਰ ਆਸ ਪੁਜਾਵਹੁ, ਹਰ ਦਰਸ਼ਨ ਸ਼ਾਂਤ ਸਰੀਰ। ਛੱਕਾ ਇੱਕ।
ਜੀ ਇਹ ਛੱਕਾ ਇੱਕ ਉਚਾਰਨ ਕਰਨਾ ਹੈ। ਜਿੱਥੇ ਛੇ ਸ਼ਬਦ ਸੰਪੂਰਨ ਹੋ ਜਾਣ, ਉੱਥੇ ਛੇਹਾਂ ਛੇ ਸ਼ਬਦਾਂ ਦੇ ਸੰਗ੍ਰਹਿ ਨੂੰ ਮਹਾਰਾਜ ਨੇ ਇੱਥੇ ਲਿਖਿਆ ਹੈ ਵੀ ਛੱਕਾ ਇੱਕ, ਯਾਨੀ ਛੇ ਸ਼ਬਦ ਇੱਥੇ ਪੂਰੇ ਹੋ ਚੁੱਕੇ ਨੇ, ਇਹ ਪੜ੍ਹਨਾ ਹੈ। ਮਿਲ ਮਿਲ ਸਖੀ ਗੁਣ ਕਹੋ ਮੇਰੇ ਪ੍ਰਭ ਕੇ, ਲੈ ਸਤਿਗੁਰ ਕੀ ਮਤ ਧੀਰ। ਜਨ ਨਾਨਕ ਕੀ ਹਰ ਆਸ ਪੁਜਾਵਹੁ, ਹਰ ਦਰਸ਼ਨ ਸ਼ਾਂਤ ਸਰੀਰ। ਛੱਕਾ ਇੱਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਰਾਗ ਗੋਂਡ ਮਹੱਲਾ ਪੰਜਵਾ ਚੌਪਦੇ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇਹ ਗੋਂਡ ਹੀ ਸ਼ੁੱਧ ਹੈ, ਗੱਗੇ ਹੂੜਾ ਉੱਤੇ ਬਿੰਦੀ ਡੱਡਾ ਗੋਂਡ।
ਸਭ ਕਰਤਾ ਸਭ ਭੁਗਤਾ ਰਹਾਉ। ਸੁਣਤੋ ਕਰਤਾ ਪੇਖਤ ਕਰਤਾ ਅਦ੍ਰਿਸ਼ਟੋ ਕਰਤਾ ਦ੍ਰਿਸ਼ਟੋ ਕਰਤਾ ਓਪਤ ਕਰਤਾ ਪਰਲੋ ਕਰਤਾ ਵਿਆਪਤ ਕਰਤਾ ਅਲਿਪਤੋ ਕਰਤਾ ਬਖਤੋ ਕਰਤਾ ਬੂਝਤ ਕਰਤਾ ਆਵਤ ਕਰਤਾ ਜਾਤ ਭੀ ਕਰਤਾ ਨਿਰਗੁਣ ਕਰਤਾ ਸਰਗੁਣ ਹਰਤਾ ਕਰਤਾ। ਗੁਰ ਪ੍ਰਸਾਦ ਨਾਨਕ ਸਮਦ੍ਰਿਸ਼ਟਾ।
ਗੋਂਡ ਮਹੱਲਾ ਪੰਜਵਾ।
ਇਹ ਵੀ ਗੋਂਡ ਹੀ ਹੈ, ਗੋਂਡ ਮਹੱਲਾ ਪੰਜਵਾ।
ਫਾਕਿਓ ਮੀਨ ਕਪਕ ਕੀ ਨਿਆਈ।
ਫਾਕਿਓ ਨਹੀਂ ਕਹਿਣਾ, ਫੱਫਾ ਨਹੀਂ ਬੋਲਣਾ, ਫੱਫਾ ਸ਼ੁੱਧ ਬੋਲਣਾ ਹੈ। ਫਾਕਿਓ ਇੱਥੇ ਯਮਕ ਲਾ ਦੇਣੀ ਹੈ। ਮੀਨ ਕਪਿਕ ਕੀ ਨਿਆਈ, ਮੱਛੀ ਅਤੇ ਬਾਂਦਰ ਦੀ ਨਿਆਈ ਫਸ ਗਿਆ ਹੈ। ਫਾਕਿਓ ਇੱਥੇ ਯਮਕ ਲੱਗੇਗੀ। ਮੀਨ ਕਪਿਕ ਕੀ ਨਿਆਈ।
ਫਾਕਿਓ ਮੀਨ ਕਪਕ ਕੀ ਨਿਆਈ। ਤੂੰ ਉਰਜ ਰਹਿਓ ਕੁੰਸ ਭਾਏ ਲੈ।
ਕੁੰਸ ਭਾਇਲੇ ਨਹੀਂ ਬੋਲਣਾ, ਕਸੁੰਭਾਇਲੇ ਉਚਾਰਨ ਕਰਨਾ ਹੈ। ਸੱਸੇ ਦੇ ਔਂਕੜ ਲਾ ਕੇ, ਕੱਕੇ ਦੇ ਔਂਕੜ ਨਹੀਂ ਲਾਉਣਾ। ਤੂੰ ਉਰਜ ਰਹਿਓ ਕਸੁੰਭਾਇਲੇ।
ਤੂੰ ਉਰਜ ਰਹਿਓ ਕਸੁੰਭਾਏ ਲੈ। ਪਾਗ ਧਾਰਹਿ ਸਾਸ ਲੇਖੈ ਲੈ ਤਉ ਉਤਰਹਿ। ਪਾਗ ਧਾਰਹਿ ਸਾਸ ਲੇਖੈ ਲੈ ਤਉ ਉਦਰਹਿ ਹਰ ਗੁਣ ਗਾਏ ਲੈ।
ਇਸੇ ਤਰ੍ਹਾਂ ਹੀ ਇਹ ਵਿਸਰਾਮ ਲਾਉਣਾ ਹੈ। ਪਗ ਧਾਰ ਹੈ, ਇੱਥੇ ਠਮਕ ਲਾ ਦੇਣੀ। ਸਾਸ ਲੇਖੈ ਲੈ, ਇੱਥੇ ਵਿਸਰਾਮ। ਤਉ ਉਦਰ ਹੈ ਹਰ ਗੁਣ ਗਾਇ ਲੈ, ਪਾਠ ਇਕੱਠਾ ਹੀ ਉਚਾਰਨ ਕਰਨਾ ਹੈ। ਗਾਇ ਲੈ ਵੱਖਰਾ ਨਹੀਂ ਕਹਿਣਾ, ਵਿੱਚ ਡੈਸ਼ ਦੇ ਕੇ ਗਾਇ ਲੈ।
ਮਨ ਸਮਝ ਛੋੜ ਅਵਾਏ ਲੈ।
ਆ ਵਾਇ ਲੈ, ਦੋਵੇਂ ਕੰਨੇ ਲਾ ਕੇ ਉਚਾਰਨ ਕਰਨਾ ਹੈ।
ਆਪਣੇ ਰਹਿਣ ਕੋ ਠੌਰ ਨ ਪਾਵਹਿ ਕਾਏ ਪਰ ਕੈ ਜਾਏ ਲੈ।
ਕਾਏ ਪਦ ਤੇ ਯਮਕ ਲਾ ਦੇਣੀ ਹੈ। ਆਪਣੇ ਰਹਿਣ ਕਉ ਠੌਰ ਨਾ ਪਾਵਹਿ, ਇੱਥੇ ਵਿਸਰਾਮ।
ਕਾਏ ਇੱਥੇ ਯਮਕ ਲਾ ਦੇਣੀ ਹੈ, ਪਰ ਕਹਿ ਜਾਏ ਲੈ।
ਰਹਾਉ। ਜੋ ਮੈਗਲ ਇੰਦਰੀ ਰਸ ਪ੍ਰੇਰਿਓ, ਤੂੰ ਲਾਗ ਪਰਿਓ ਕੁਟੰਬ ਕੁਟੰਬਾਏ ਲੈ।
ਹਾਂਜੀ, ਇਸ ਨੂੰ ਕੁਟੰਬਾਏ ਲੈ ਉਚਾਰਨ ਕਰਨਾ। ਪਹਿਲਾਂ ਸੀ ਕਸੁੰਬਾਏ ਲੈ, ਇਹ ਪਦ ਹੈ ਕੁਟੰਬਾਏ ਲੈ।
ਜਿਉ ਪੰਖੀ ਇਕੱਤਰ ਹੋਏ ਫਿਰ ਵਿਛਰੈ, ਥਿਰ ਸੰਗਤ ਹਰ ਹਰ ਧਿਆਏ ਲੈ।
ਜਿਉ ਪੰਖੀ ਇਕੱਤਰ ਹੋਏ ਫਿਰ ਵਿਛੁਰੈ, ਇੱਥੇ ਵਿਸਰਾਮ। ਥਿਰ ਸੰਗਤ ਹਰ ਹਰ ਧਿਆਏ ਲੈ।
ਜੈਸੇ ਮੀਨ ਰਸਨ ਸਾਧ ਬਿਨਸਿਓ, ਓਹ ਮੂਠਾ ਮੂੜ ਲੁਭਾਏ ਲੈ।
ਇਹ ਲੇ ਪਦ ਦੇ ਨਾ ਪਹਿਲਾਂ ਡੈਸ਼ ਜੀ ਦੇ ਦੇਣੀ ਹੈ। ਲੁਭਾਏ ਲੈ, ਧਿਆਏ ਲੈ, ਕੁਟੰਬਾਏ ਲੈ, ਇਸ ਤਰ੍ਹਾਂ ਉਚਾਰਨ ਕਰਨਾ ਹੈ, ਵੱਖਰਾ ਨਹੀਂ ਕਰਨਾ।
ਤੂੰ ਹੋਆ ਪੰਚ ਵਾਸ ਵੈਰੀ ਕੈ, ਛੂਟਹਿ ਪਰ ਸਰਨਾਏ ਲੈ। ਹੋਹ ਕਿਰਪਾਲ ਦੀਨ ਦੁਖ ਭੰਜਨ, ਸਭ ਤੁਮਰੇ ਜੀ ਜੰਤਾਏ ਲੈ।
ਜਨਤਾਏ ਲੈ, ਜਨਤਾਏ ਲਾ ਨਹੀਂ ਲਾ ਦੇਣੀ।
ਪਾਵੋ ਦਾਨ ਸਦਾ ਦਰਸ ਪੇਖਾ, ਮਿਲ ਨਾਨਕ ਦਾਸ ਦਸਾਏ ਲੈ।
ਰਾਗ ਗੋਂਡ ਮਹੱਲਾ ਪੰਜਵਾ ਚੌਪਦੇ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜੀ ਪ੍ਰਾਨ ਕੀਏ ਜਿਨ ਸਾਜ, ਮਾਟੀ ਮਹਿ ਜੋਤ ਰਖੀ ਨਿਵਾਜ।
ਹਾਂਜੀ, ਮਾਟੀ ਮਹਿ ਇੱਥੇ ਵਿਸਰਾਮ ਲਾਉਣਾ ਹੈ। ਮਾਟੀ ਮਹਿ ਜੋਤ ਰੱਖੀ ਨਿਵਾਜ।
ਬਰਤਨ ਕੋ ਸਭ ਕਿਛ ਭੋਜਨ ਭੋਗਾਏ।
ਬਰਤਨ ਕੋ ਸਭ ਕਿਛ, ਇੱਥੇ ਵਿਸਰਾਮ ਹੈ, ਭੋਜਨ ਭੋਗਾਏ।
ਸੋ ਪ੍ਰਭ ਤਜ ਮੂੜੇ ਕਤ ਜਾਏ। ਪਾਰ ਬ੍ਰਹਮ ਕੀ ਲਾਗਉ ਸੇਵ, ਗੁਰ ਤੇ ਸੂਝੈ ਨਿਰੰਜਨ ਦੇਵ। ਰਹਾਉ।
ਗੁਰ ਤੇ ਸੂਝੈ, ਝੱਜਾ ਬੋਲਣਾ ਹੈ। ਗੁਰ ਤੇ ਸੂਝੈ ਨਿਰੰਜਨ ਦੇਵ।
ਜਿਨ ਕੀਏ ਰੰਗ ਅਨਕ ਪ੍ਰਕਾਰ।
ਜਿਨ ਕੀਏ ਪਦ ਤੇ ਵਿਸਰਾਮ ਲਾਉਣਾ ਹੈ। ਜਿਨ ਕੀਏ ਰੰਗ ਅਨੇਕ ਪ੍ਰਕਾਰ।
ਜਿਨ ਕੀਏ ਰੰਗ ਅਨਕ ਪ੍ਰਕਾਰ।
ਅਨਿਕ ਨੰਨੇ ਦੀ ਸਿਹਾਰੀ ਲਾ ਕੇ ਬੋਲਣਾ।
ਓਪਤ ਪਰਲੋ
ਨਿਮਖ ਮਝਾਰ।
ਓਪਤ ਪਰਲੋ ਨਿਮਖ ਮਝਾਰ। ਜਾ ਕੀ ਗਤ ਮਿਤ ਕਹੀ ਨਾ ਜਾਏ। ਸੋ ਪ੍ਰਭ ਮਨ ਮੇਰੇ ਸਦਾ ਧਿਆਇ। ਆਇ ਨਾ ਜਾਵੈ ਨਿਹਚਲ ਧਨੀ ਬੇਅੰਤ ਗੁਨਾ।
ਤਾ ਕੇ ਇਹ ਵਿਸਰਾਮ ਤਾ ਕੇ ਤੇ ਲਾਉਣਾ ਹੈ, ਬੇਅੰਤ ਗੁਨਾ ਤਾ ਕੇ।
ਬੇਅੰਤ ਗੁਨਾ ਤਾ ਕੇ ਕੇਤਕ ਗਨੀ। ਲਾਲ ਨਾਮ ਜਾ ਕੈ ਭਰੇ ਭੰਡਾਰ। ਸਗਲ ਘਟਾ ਦੇਵੈ ਆਧਾਰ। ਸਤ ਪੁਰਖ ਜਾ ਕੋ ਹੈ ਨਾਉ। ਮਿਟਹਿ ਕੋਟ ਅਗ ਨਿਮਖ ਜਸ ਗਾਉ।
ਇਹ ਵਿਸਰਾਮ ਅਗ ਪਦ ਤੇ ਹੀ ਵਿਸਰਾਮ ਲਾਉਣਾ ਹੈ। ਮਿਟਹਿ ਕੋਟ ਅਗ ਨਿਮਖ ਜਸ ਗਾਵ।
ਬਾਲ ਸਖਾਈ ਭਗਤਨ ਕੋ ਮੀਤ। ਪ੍ਰਾਨ ਆਧਾਰ ਨਾਨਕ ਹਿਤ ਚੀਤ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।